ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਇੱਕ ਬਹੁਤ ਮੈਟਰ ਜਿਹੜਾ ਅੱਜ ਕੱਲ੍ਹ ਸਾਡੇ ਸਮਾਜ ਦੇ ਵਿੱਚ ਚੱਲਿਆ ਹੈ ਤਲਾਕ ਦਾ, ਜਾਂ ਆਪਸੀ ਸਹਿਮਤੀ ਨਾਲ ਆਪਾਂ ਤਲਾਕ ਲੈਂਦੇ ਆ, ਜਾਂ ਕਿਸੇ ਨਾਲ ਲੜ ਝਗੜ ਕੇ ਤਲਾਕ ਲੈਂਦੇ ਆ, ਜਾਂ ਇੱਕ ਧਿਰ ਕਈ ਵਾਰ ਅੜ ਜਾਂਦੀ ਹੈ, ਤਲਾਕ ਨਹੀਂ ਦਿੰਦੀ, ਬੜਾ ਲੰਮਾ ਟਾਈਮ ਖੱਜਲ ਖੁਆਰ ਕਰਦੀ ਹੈ। ਆਮ ਤੌਰ ਤੇ ਕਈ ਭੈਣਾਂ ਦਾ ਵੀ ਮੈਸੇਜ ਆਉਂਦਾ, ਕਈ ਵਾਰੀ ਭਰਾਵਾਂ ਦਾ ਵੀ ਮੈਸੇਜ ਆਉਂਦਾ ਜੀ, ਇੱਦਾਂ ਕਰਕੇ ਅਸੀਂ ਖਰਚਾ ਬਣਾਉਣਾ ਹੈਗਾ, ਇੱਦਾਂ ਤਲਾਕ ਨਹੀਂ ਸਾਨੂੰ ਮਿਲ ਰਿਹਾ, ਬੜੇ ਖੱਜਲ ਖੁਆਰ ਹੋ ਰਹੇ ਆ, ਅਗਲੀ ਸਾਡੀ ਜ਼ਿੰਦਗੀ ਜਿਹੜੀ ਹੈ ਉਹ ਖਰਾਬ ਹੋ ਰਹੀ ਹੈ। ਕਿਸੇ ਦੇ 10 ਸਾਲ ਖਰਾਬ ਹੋ ਗਏ, ਕਿਸੇ ਦੇ 15 ਸਾਲ ਖਰਾਬ ਹੋ ਗਏ, ਇੱਦਾਂ ਹੀ ਕੰਮ ਚੱਲੀ ਜਾਂਦਾ। ਪਰ ਇਸ ਦੇ ਵਿੱਚ ਨਾ ਕਿਸੇ ਦਾ ਕੋਈ ਵੀ ਮਤਲਬ ਕਿ ਦੋਸ਼ ਨਹੀਂਗਾ। ਕਈ ਵਾਰ ਇੱਦਾਂ ਹੁੰਦਾ ਜੀ ਕਿ ਜਿਹੜੀ ਤਲਾਕ ਲੈਣ ਦੀ ਗੱਲ ਹੈ, ਕਈ ਵਾਰ ਇੱਕ ਧਿਰ ਚਾਹੁੰਦੀ ਹੈ ਤਲਾਕ ਲੈਣਾ ਤੇ ਇੱਕ ਧਿਰ ਨਹੀਂ ਚਾਹੁੰਦੀ। ਦੂਜੀ ਧਿਰ ਦਾ ਇਸ ਗੱਲ ਤੇ ਜ਼ੋਰ ਲੱਗਾ ਹੁੰਦਾ ਕਿ ਕਿਸੇ ਨਾ ਕਿਸੇ ਤਰ੍ਹਾਂ ਜਿਹੜੀ ਪਾਰਟੀ ਹੈ ਦੂਸਰੀ, ਜਿਸ ਨੇ ਤਲਾਕ ਲਾਇਆ, ਉਹਨੂੰ ਖਰਾਬ ਕੀਤਾ ਜਾਵੇ, ਟਾਈਮ ਖਰਾਬ ਕੀਤਾ ਜਾਵੇ, ਉਹਨੂੰ ਹਰਾਸਮੈਂਟ ਕੀਤਾ ਜਾਵੇ। ਉਹ ਇੱਦਾਂ 5 ਤੋਂ 6 ਸਾਲ ਜਿਹੜਾ ਖਰਾਬ ਕਰ ਦਿੰਦਾ। ਜਿਹੜਾ ਦੂਸਰੀ ਵਿਰੋਧੀ ਪਾਰਟੀ, ਮਤਲਬ ਕਿ ਜਿਵੇਂ ਹਸਬੈਂਡ ਆ ਜਾਂ ਵਾਈਫ ਆ, ਜੇ ਖੱਜਲ ਖੁਆਰ ਕਰਨ ਤੇ ਤੁਰ ਪਏ ਤਾਂ 2 ਤੋਂ 3 ਸਾਲ ਜਾਂ 5 ਸਾਲ ਵੀ ਖਰਾਬ ਕਰ ਦਿੰਦੀ ਹੈ। ਪਰ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਜੇ ਤੁਹਾਡੇ ਕੋਲੇ ਲੀਗਲ ਪੁਆਇੰਟ ਨੇ ਕਿ ਤੁਸੀਂ ਕਿਹੜੀ ਗੱਲੋਂ ਡਿਵੋਰਸ ਲੈ ਰਹੇ ਹੋ, ਕਿਹੜੀ ਗੱਲੋਂ ਤੁਹਾਨੂੰ ਉਸ ਆਪਦੇ ਪਾਰਟਨਰ ਤੋਂ ਪਰੇਸ਼ਾਨੀ ਹੈ, ਕਿਹੜੀ ਗੱਲ ਦਾ ਰੀਜ਼ਨ ਹੈ, ਜੇ ਸੋਲਿਡ ਰੀਜ਼ਨ ਵਧੀਆ ਤਰੀਕੇ ਨਾਲ ਤੁਸੀਂ ਜੱਜ ਸਾਹਿਬ ਮੂਹਰੇ ਰੱਖਦੇ ਹੋ ਤਾਂ ਤਲਾਕ ਇਹ ਨਹੀਂ ਹੁੰਦਾ ਕਿ ਕੋਈ ਬੰਦਾ ਰੋਕ ਸਕਦਾ। ਤਾਂ ਤੁਹਾਡੀਆਂ ਜਿਹੜੀਆਂ ਪਹਿਲੀਆਂ ਚਾਰਾਂ ਪੰਜਾਂ ਡੇਟਾਂ ਤੇ ਤੁਹਾਡਾ ਨਿਪਟਾਰਾ ਹੋ ਸਕਦਾ। ਪੁਖਤਾ ਜਿਹੜੇ ਜਿਹੜੇ ਆਪਣੇ ਲੋੜੀਂਦੇ ਗਵਾਹ ਨੇ, ਲੋੜੀਂਦੇ ਸਟਰੋਂਗ ਪ੍ਰੂਫ ਨੇ, ਲੋੜੀਂਦੇ ਡਾਕੂਮੈਂਟ ਨੇ, ਸਾਰੇ ਤੁਸੀਂ ਪੇਸ਼ ਕਰੋ। ਜਦੋਂ ਪੇਸ਼ ਕਰਦੇ ਹੋ ਤਾਂ ਤਲਾਕ ਦਾ ਤੁਹਾਡਾ ਚਾਰਾਂ ਤੋਂ ਪੰਜਾਂ, ਜਦੋਂ ਤੁਸੀਂ ਪ੍ਰੂਫ ਕਰਦੇ ਹੋ ਕਿ ਤੁਸੀਂ ਜੋ ਗੱਲਾਂ ਕਰ ਰਹੇ ਹੋ ਵਧੀਆ ਵੈਲਿਡ ਕਰ ਰਹੇ ਹੋ, ਸਹੀ ਕਰ ਰਹੇ ਹੋ, ਉਹਦੇ ਆਧਾਰ ਤੇ ਤੁਹਾਡਾ ਤਲਾਕ ਬਣਦਾ, ਤੁਹਾਡਾ ਤਲਾਕ ਹੁੰਦਾ ਹੈ। ਪਰ ਜ਼ਿਆਦਾਤਰ ਤਰੀਕਾਂ ਹੀ ਪਈ ਜਾਂਦੀਆਂ ਨੇ ਤੇ ਬਹੁਤ ਸਾਰੀ ਚੀਜ਼ਾਂ ਦੇ ਵਿੱਚ ਅਸੀਂ ਫੈਕਟ ਨਹੀਂ ਦੱਸ ਪਾਉਂਦੇ ਤੇ ਦੂਸਰੀ ਜਿਹੜੀ ਧਿਰ ਹੁੰਦੀ ਹੈ, ਜਿਹੜੀ ਖਰਾਬ ਕਰਨ ਵਾਲੀ ਧਿਰ ਹੁੰਦੀ, ਉਹ ਆਪਦੇ ਮਕਸਦ ਦੇ ਵਿੱਚ ਕਾਮਯਾਬ ਹੋ ਜਾਂਦੀ ਹੈ। ਸੋ ਪਹਿਲੇ ਲੈਵਲ ਤੇ ਗੱਲ ਇਹ ਵੀ ਜੇ ਤਾਂ ਦੋਵਾਂ ਜੀਆਂ ਦੀ ਨਹੀਂ ਬਣਦੀ, ਪਹਿਲਾਂ ਤਾਂ ਆਪਸੀ ਸਹਿਮਤੀ ਨਾਲ ਤਲਾਕ ਜਿਹੜਾ ਉਹ ਹੋ ਜਾਂਦਾ, ਉਹ ਤਾਂ ਨਾਰਮਲੀ 6 ਮਹੀਨੇ ਦੇ ਵਿੱਚ ਦੂਜੀ ਤਰੀਕ ਤੇ ਖਤਮ ਹੋ ਜਾਂਦਾ। ਜੇ ਕੋਈ ਖਰਾਬ ਕਰ ਰਿਹਾ, ਉਹਦੇ ਵਿੱਚ ਵੈਲਿਡ ਰੀਜ਼ਨ ਦੇ ਕੇ, ਵੈਲਿਡ ਪ੍ਰੂਫ ਦੇ ਕੇ ਤੁਸੀਂ ਉਹਨਾਂ ਤੋਂ ਛੁਟਕਾਰਾ ਪਾ ਸਕਦੇ ਹੋ। ਇਹ ਨਹੀਂ ਹੁੰਦਾ ਕਿ ਕੋਈ ਤੁਹਾਡਾ ਐਵੇਂ 10 ਸਾਲ ਖਰਾਬ ਕਰ ਦੇਵੇ, ਇਦਾਂ ਨਹੀਂ ਹੁੰਦਾ ਕੁਝ। ਇੱਕ ਤਰਫਾ ਤਲਾਕ ਵੀ ਤੁਸੀਂ ਲੈ ਸਕਦੇ ਹੋ। ਦੂਜੇ ਨੰਬਰ ਤੇ ਕਈ ਭੈਣਾਂ ਦਾ ਆਪਾਂ ਨੂੰ ਇਹ ਮੈਸੇਜ ਆਉਂਦਾ ਜੀ, ਖਰਚਾ ਅਸੀਂ ਲੈਣਾ ਚਾਹੁੰਦੇ ਹਾਂ, 125 ਦੀ ਜਿਹੜੀ ਕਾਰਵਾਈ ਹੁੰਦੀ ਹੈ ਹਿੰਦੂ ਮੈਰਿਜ ਐਕਟ ਦੇ ਵਿੱਚ ਵੀ ਖਰਚਾ ਸਾਡਾ ਨਹੀਂ ਮਿਲਦਾ। 125 ਦੇ ਵਿੱਚ ਇਦਾਂ ਹੁੰਦਾ ਜੀ, 125 ਦੇ ਵਿੱਚ ਜਿਹੜੀਆਂ ਵੀ ਭੈਣਾਂ ਨੂੰ ਜਿਹੜਾ ਖਰਚਾ ਮਿਲਣਾ ਹੁੰਦਾ, ਉਹ ਇਹਦੇ ਆਧਾਰ ਤੇ ਮਿਲਣਾ ਹੁੰਦਾ ਕਿ ਉਹਦੇ ਪਤੀ ਦੀ ਕਮਾਈ ਕਿੰਨੀ ਹੈ, ਉਹਦੀ ਪ੍ਰਾਪਰਟੀ ਕਿੰਨੀ ਹੈ, ਉਹਦੇ ਬਿਹਾਫ ਤੇ ਉਹਨੂੰ ਖਰਚਾ ਮਿਲਣਾ ਹੁੰਦਾ। ਜੇ ਉਹ ਕੋਈ ਕਮਾਉਂਦਾ ਨਹੀਂ, ਕੁਝ ਨਹੀਂ ਕਰਦਾ, ਤਾਂ ਉਹ ਖਰਚਾ ਜਿਹੜਾ ਹੈਗਾ ਕਈ ਵਾਰ ਅਦਾਲਤ ਮਨਾ ਕਰ ਦਿੰਦੀ ਹੈ। ਜੇ ਲੇਡੀਜ਼ ਕਮਾਉਂਦੀ ਹੈ, ਉਹਦੇ ਕੋਲੇ ਜ਼ਮੀਨ ਜਾਇਦਾਦ ਜਾਂ ਹੋਰ ਪ੍ਰਾਪਰਟੀ ਹੈਗੀ, ਤਾਂ ਵੀ ਜਿਹੜਾ ਖਰਚਾ ਹੈਗਾ ਅਦਾਲਤ ਮਨਾ ਕਰ ਦਿੰਦੀ। ਜੋ ਖਰਚਾ ਬੰਨ੍ਹਣ ਦੇ ਵੀ, ਖਰਚਾ ਲੈਣ ਦੇ ਵੀ ਕਈ ਤਰੀਕੇ ਨੇ, ਪਰ ਹਰੇਕ ਬੰਦੇ ਤੋਂ ਖਰਚਾ ਵੀ ਨਹੀਂ ਲੈ ਸਕਦੇ, ਇਹ ਗੱਲ ਹੈ। ਬਾਕੀ ਜਿੱਥੋਂ ਤੱਕ ਬੱਚਿਆਂ ਦੀ ਕਸਟਡੀ ਦੀ ਗੱਲ ਹੈ, ਬੱਚਿਆਂ ਦੀ ਕਸਟਡੀ ਜ਼ਿਆਦਾਤਰ ਮਾਂ ਨੂੰ ਮਿਲਦੀ ਹੈ, ਪਰ ਪਿਓ ਆਪਦੇ ਵੈਲਿਡ ਰੀਜ਼ਨ ਦੱਸ ਕੇ ਜੀ ਅਸੀਂ ਕਿਉਂ ਬੱਚਾ ਮੈਂ ਰੱਖਣਾ ਚਾਹੁੰਦਾ, ਜਾਂ ਮੈਂ ਉਹਨਾਂ ਤੇ ਖਰਚਾ ਕਿਉਂ ਕਰਨਾ ਚਾਹੁੰਦਾ, ਜਾਂ ਉਹਨਾਂ ਦਾ ਕੋਈ ਹੋਰ ਮਤਲਬ ਕਿ ਬੱਚਿਆਂ ਦੀ ਬੌਂਡਿੰਗ ਆ ਉਹ ਮੇਰੇ ਨਾਲ ਹੈ, ਸਾਰੀਆਂ ਚੀਜ਼ਾਂ ਪ੍ਰੂਫ ਕਰਕੇ ਜਾਂ ਫਾਦਰ ਵੀ ਜਿਹੜੇ ਬੱਚੇ ਹੈਗੇ ਉਹ ਲੈ ਸਕਦੇ। ਇਹਦੇ ਵਿੱਚ ਇਹ ਨਹੀਂਗਾ ਕਿ ਇਕੱਲੀ ਮਾਂ ਨੂੰ ਹੀ ਬੱਚੇ ਮਿਲਦੇ, ਫਾਦਰ ਵੀ ਲੈ ਸਕਦਾ ਹੈਗਾ। ਤੇ ਦੂਜੇ ਨੰਬਰ ਤੇ ਕਈ ਵਾਰ ਇਦਾਂ ਦੀਆਂ ਗੱਲਾਂ ਆਉਂਦੀਆਂ ਜੀ, ਬਿਨਾਂ ਤਲਾਕ ਤੋਂ ਅਸੀਂ ਵਿਆਹ ਕਰਾ ਸਕਦੇ ਹਾਂ ਜੀ, ਬਿਨਾਂ ਤਲਾਕ ਤੋਂ। ਪਰ ਆਮ ਤੌਰ ਤੇ ਹੋ ਹੀ ਜਾਂਦਾ ਸਾਡੇ ਸਮਾਜ ਦੇ ਵਿੱਚ, ਕੋਈ ਕਦਮ ਚੱਕਣ ਵਾਲਾ ਹੈ ਨਹੀਂਗਾ। ਬਿਨਾਂ ਤਲਾਕ ਤੋਂ ਵੀ ਬਹੁਤ ਕੰਮ ਹੋ ਜਾਂਦੇ, ਪਰ ਬਿਨਾਂ ਤਲਾਕ ਤੋਂ ਕੋਈ ਵੀ ਮੈਰਿਜ ਜਾਂ ਕਰਾਉਣੀ ਜਾਂ ਕਿਸੇ ਦੀ ਕਰਨੀ ਇੱਕ ਜੁਰਮ ਹੈ। ਹਿੰਦੂ ਮੈਰਿਜ ਐਕਟ ਦੇ ਵਿੱਚ ਕਿਤੇ ਵੀ ਨਹੀਂ ਇਹ ਲਿਖਿਆ ਕਿ ਤੁਸੀਂ ਦੂਜੀ ਮੈਰਿਜ ਬਿਨਾਂ ਤਲਾਕ ਤੋਂ ਕਰਾ ਸਕਦੇ ਹੋ। ਸਿੱਧਾ ਪਰਚਾ, FIR ਹੁੰਦੀ ਹੈ। ਜੇ ਇੱਦਾਂ ਕਿਸੇ ਨੇ ਕੀਤਾ ਤਾਂ ਤੁਸੀਂ ਉਹਨਾਂ ਤੇ FIR ਕਰਾ ਸਕਦੇ ਹੋ, ਜਿਹਦੇ ਵਿੱਚ 7 ਸਾਲ ਦੀ ਸਜ਼ਾ ਹੈ। ਤੇ ਇਹਨਾਂ ਚੀਜ਼ਾਂ ਦੀ ਪ੍ਰੋਪਰ ਜਾਣਕਾਰੀ ਰੱਖਣੀ ਜ਼ਰੂਰੀ ਹੈ, ਕਿਉਂਕਿ ਬਹੁਤ ਸਾਰੇ ਪਰਿਵਾਰ ਆ, ਜਿਹੜੀਆਂ ਭੈਣਾਂ ਨੇ, ਭਰਾ ਨੇ, ਖੱਜਲ ਖੁਆਰ ਹੋ ਰਹੇ ਨੇ ਜਾਣਕਾਰੀ ਤੋਂ ਬਿਨਾਂ। ਸੋ ਜਾਣਕਾਰੀ ਪ੍ਰੋਪਰ ਹੋਵੇ, ਚੰਗੀ ਤਰ੍ਹਾਂ ਕੇਸ ਨੂੰ ਲੜੋ। ਪਹਿਲੀ ਗੱਲ ਤਾਂ ਬਣਾ ਕੇ ਰੱਖੋ, ਜੇ ਨਹੀਂ ਬਣਦੀ ਤਾਂ ਪ੍ਰੋਪਰ ਲੜ ਕੇ ਆਪਦੀ ਅਗਲੀ ਜ਼ਿੰਦਗੀ ਦੇ ਵੱਲ ਵਧੋ, ਤਾਂ ਕਿ ਇਹਨਾਂ ਝਮੇਲਿਆਂ ਤੋਂ ਕੋਰਟਾਂ 'ਚ ਥੋੜਾ ਛੁਟਕਾਰਾ ਹੋ ਸਕੇ।